ਰੱਬ ਨਾਲ ਗੱਲਾਂ।
ਸੰਗਤਾਂ ਵੀ ਬਹੁਤ, ਬੈਠਦਾ ਨਹੀਂ ਕੱਲਾ।
ਸੰਗਤਾਂ ਵੀ ਬਹੁਤ, ਬੈਠਦਾ ਨਹੀਂ ਕੱਲਾ।
ਰੱਜ ਰੱਜ ਮਾਰਿਓ ਸੰਗਤਾਂ ਨਾਲ ਗੱਲਾਂ।
ਰੱਜ ਮਾਰਿਓ ਸੰਗਤਾਂ ਨਾਲ ਗੱਲਾਂ।
ਜੈ ਬਿੱਲੂ ਬਾਬੇ ਦੀ, ਜੈ ਬਿੱਲੂ ਬਾਬੇ ਦੀ।
ਜੈ ਬਾਬੇ ਦੀ, ਜੈ ਬਾਬੇ ਦੀ।
ਉਹ
ਸ਼ਾਂਤ ਭਗਤੋ।
ਸੰਗਤੋ, ਹੁਣ ਟੁੱਟਣਗੇ ਤੁਹਾਡੇ ਦੁੱਖ,
ਕਿਉਂਕਿ ਬਾਬੇ ਨੇ ਕਰਾ ਦੇ ਸਾਰੇ ਚੁੱਪ।
ਭਗਤਾ, ਮੈਨੂੰ ਅੱਜ ਸੰਗਤਾਂ ਜੀਆਂ ਘੱਟ ਕਿਵੇਂ ਲੱਗ ਰਹੀਆਂ?
ਉਹ ਬਾਬਾ ਜੀ ਟਿੱਲੂ ਕੀ ਬੁੜੀ ਦਾ ਭੋਗ ਹੈ।
ਅੱਛਾ।
ਸੁਣਿਆ ਅੱਜ ਮਟਰ ਪਨੀਰ ਤੇ ਜਲੇਬੀਆਂ ਬਣੀਆਂ ਉੱਥੇ ਬਾਬਾ।
ਫਿਰ ਤਾਂ ਭਗਤਾ ਆਪਣਾ ਵੀ ਉੱਥੇ ਜਾਣਾ ਪੜਦਾ।
ਆਪਾਂ ਉੱਥੇ ਕੀ ਕਰਨਾ ਬਾਬਾ, ਉੱਥੇ ਕਿਹੜਾ ਮੂੰਹ ਪਾਉਣਾ?
ਇਹ ਵੀ ਗੱਲ ਆ, ਉੱਥੇ ਕਿਹੜਾ ਮੀਟ ਮੂਟ ਹੋਣਾ ਹਨਾ।
ਉਹ ਬਾਬਾ, ਮੀਟ ਦਾ ਨਾਮ ਲੈ ਕੇ ਤਾਂ ਭੁੱਖ ਲੱਗਣ ਲੱਗੀ, ਕਰ ਕੋਈ ਹੀਲਾ ਬਾਬਾ।
ਮੱਛੀ ਨਾ ਫੜਦਾ ਤੇਰੇ ਵਾਸਤੇ ਮੈਂ ਗੱਲਾਂ ਕਰਦਾ, ਜੇਬ ਚ ਰੁਪਈਆ ਨਹੀਂ ਹੈਗਾ।
ਬਾਬਾ, ਐ ਤਾਂ ਨਹੀਂ ਚੱਲਣਾ ਫਿਰ।
ਕੱਲ ਵੀ ਭੁੱਖੇ ਸੁੱਤੇ ਆ ਬਾਬਾ, ਕਰ ਕੋਈ ਹੀਲਾ।
ਮੈਂ ਬੱਕਰਾ ਖਾਧਾ ਸੀ ਰਾਤ ਆ ਸਾਢੇ ਤੇਰਾ ਭਗਤਾ ਸੁਣ ਲੈ ਦੁੱਖ, ਕੀ ਪਤਾ 2 ਰੁਪਏ ਪਟਾਈ ਦੇਣ। ਹਾਂ ਭਗਤੋ, ਦੱਸੋ ਕੀ ਦੁੱਖ ਤਕਲੀਫ ਆ ਤੁਹਾਨੂੰ?
ਬਾਬਾ, ਮੇਰਾ ਮੁੰਡਾ ਨਾ ਮੇਰੇ ਤੀਜੇ ਦਿਨ ਘੋਟਾ ਫੇਰ ਦਿੰਦਾ।
ਫੇਰ ਕੀ ਹੋ ਗਿਆ ਭਗਤਾ, ਜਵਾਨੀ ਆ ਮੁੰਡੇ ਤੇ, ਮੇਰੇ ਵਾਲਾ ਕਿਹੜਾ ਫੇਰਦਾ ਨਹੀਂ ਸੀਗਾ।
ਬਾਬਾ ਉੱਥੇ ਨਹੀਂ ਕੁੱਟ ਖਾਂਦਾ ਰਿਹਾ।
ਹਾਂ, ਕੋਈ ਚੱਜ ਦੀ ਗੱਲ ਪੁੱਛਿਆ ਕਰੋ ਕੋਈ। ਘਰ ਵਾਲੀ ਬਿਮਾਰ ਰਹਿੰਦੀ ਹੈ? ਕਿੰਨਾ ਕੁ ਟਾਈਮ ਹੋ ਗਿਆ? ਬਦਲਦੇ ਫਿਰ, ਤੈਨੂੰ ਕਿਹੜਾ ਬਾਣ ਕਰੀ ਉਹੀ ਰੱਖਣੀ ਹੈ। ਕੋਈ ਚੱਜ ਦੀ 2 ਰੁਪਏ ਬਟਾਉਣ ਵਾਲੀ ਗੱਲ ਕਰਿਆ ਕਰੋ ਬਾਬੇ ਅੱਗੇ, ਐਵੇਂ ਮਰੀ ਜਾਂਦੇ ਜਬਲੀਆਂ। 2 ਰੁਪਏ ਤੇ ਪਟਾਉਂਦਾ ਨਹੀਂ ਕਰਦਾ ਮੈਂ।
ਕੋਈ ਅੱਧੇ ਹੀ ਇਹਨਾਂ ਨੂੰ ਬਾਬਾ ਪ੍ਰਸ਼ਾਦ
ਬਾਬਾ, ਪ੍ਰਸ਼ਾਦ ਤਾਂ ਦੇ ਦੋ।
ਸ਼ਰਾਬ ਦੇਵਾ ਪ੍ਰਸ਼ਾਦ ਤੁਹਾਨੂੰ ਮੈਂ ਤੜਕੇ ਆ ਕੇ ਬਹਿ ਜਾਂਦੇ, 2 ਰੁਪਏ ਬਟਾਉਣੇ ਨਹੀਂ ਹੈਗੇ।
ਬਾਬਾ ਪ੍ਰਸ਼ਾਦ
ਹੁਣ ਕੜਾ ਕਰ ਦੂੰ ਭਾਜੀ, ਸ਼ਰਾਬ
ਜੋ ਇਹ ਬੋਲਦੇ ਬਾਲਾ।
ਖਰਗੋਸ਼ ਬਣਾ ਦੂੰ ਸਾਰਿਆਂ ਨੂੰ।
ਠੰਡਾ ਬਾਬਾ ਠੰਡਾ।
ਹੋਰ ਕੀ ਆ, ਗੱਲ ਸੁਣ ਲਓ ਓਏ, ਮੈਂ ਹੈਗਾ ਸੌਣਾ, ਜੇ ਕੋਈ ਆ ਗਿਆ ਭਗਤ ਤਾਂ ਜਗਾ ਲਓ, ਮੈਨੂੰ ਪੰਗਾ ਪੁੰਗਾ ਹੁੰਦਾ ਹੈਗਾ।
ਕੋਈ ਨਾ, ਠਾ ਲਾਂਗੇ ਠਾ ਲਾਂਗੇ।
ਤੂੰ ਸੌ ਜਾ।
ਗੱਲ ਕਰਕੇ ਖਾ ਦੇ।
ਚੰਗਾ ਫਿਰ।
ਦੁੱਖ ਜ਼ਿੰਦਗੀ ਦੇ ਭਾਰੇ, ਸਭ ਪਾਸਿਆਂ ਤੋਂ ਹਾਰੇ, ਦਾਤਾ ਜੀ ਮਿਹਰ ਕਰੋ।
ਉਹ ਬਣਾਵਾ ਤੈਨੂੰ ਸਰਤਾਜ, ਦੀਂਹਦਾ ਨਹੀਂ ਬਾਬਾ ਸਮਾਧੀ 'ਚ ਬੈਠਾ ਹੈ।
ਕੀ ਕਰੀਏ ਬਾਬਾ ਜੀ, ਬੜੇ ਦੁੱਖ ਆ, ਜ਼ਿੰਦਗੀ ਦੁੱਖਾਂ ਨਾਲ ਭਰੀ ਹੋਈ ਹੈ ਜੀ।
ਉਹ ਭਗਤਾ, ਇੱਥੇ ਸਾਰੇ ਦੁੱਖਾਂ ਵਾਲੇ ਆਉਂਦੇ ਆ, ਤੂੰ ਦੱਸ ਤੇਰਾ ਕੀ ਹੈ, ਹੀਲਾ ਕਰਾ ਦਈਏ?
ਹਾਂਜੀ ਹਾਂਜੀ, ਬਾਬਾ ਜੀ ਕਰ ਦੇਣਗੇ ਹੀਲਾ।
ਉਹ ਬਾਬੇ ਨੇ ਦੁੱਖ ਹੀ ਤੋੜਿਆ ਹਜੇ ਤੱਕ।
ਫਿਰ ਦੱਸੋ ਜੀ, ਬਾਬਾ ਕਦੋਂ ਉੱਠਣਗੇ?
ਉਹ ਤੂੰ ਬਹਿ ਜਾ, ਬਾਬੇ ਉੱਠਣ ਹੁਣ ਉੱਠ ਜਾਣ।
ਨਾ ਉੱਠਣ ਦਾ ਬਾਰੇ ਲਾ ਦੇਣ।
ਚੇਲਿਆ, ਮੈਨੂੰ ਆਭਾਸ ਹੋਇਆ ਕੋਈ ਦੁਖੀ ਆਤਮਾ ਆਪਣੇ ਵਿਹੜੇ ਚ ਆਈ ਹੈ।
ਹਾਂ ਬਾਬਾ, ਆਇਆ ਇੱਕ ਦੁੱਖਾਂ ਦਾ ਮਾਰਾ ਵਿਚਾਰਾ।
ਇਹ ਕਹੇ ਜਾ ਬਾਬਾ ਜਿਹੜਾ ਬਿਨਾਂ ਅੱਖਾਂ ਖੋਲੇ ਹੀ ਦੱਸ ਦਿੰਦਾ, ਮੈਨੂੰ ਲੱਗਦਾ ਬਾਬਾ ਪਹੁੰਚੀ ਹੋਈ ਚੀਜ਼ ਹੈ।
ਹਾਂ ਭਗਤਾ, ਦੱਸ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ।
ਦੱਸ ਸਾਡੇ ਵਿਹੜੇ 'ਚ ਕਿਵੇਂ ਕਦਮ ਰੱਖੇ ਤੂੰ?
ਬਾਬਾ ਜੀ ਬੜਾ ਦੁਖੀ ਆ ਜੀ, ਕਰੋ ਕੋਈ ਹੀਲਾ।
ਓਏ ਤੂੰ ਦੁੱਖ ਦਾ ਦੱਸ ਕੀ ਆ ਤੈਨੂੰ?
ਬਾਬਾ ਜੀ ਤੁਸੀਂ ਆਪ ਹੀ ਦੇਖੋ, ਸੋਹਣਾ ਸੁਨੱਖਾ ਚੋਬਰ ਮੁੰਡਾ, ਵਾਲਾਂ ਤੇ ਜੈਲ ਲਾਉਂਦਾ, ਲਕਸ ਸਾਬਣ ਨਾਲ ਨਹਾਉਣਾ ਜੀ ਮੈਂ, 22 ਡਿਗਰੀ ਪਾਊਡਰ ਪੂਰਾ ਦਿਨ ਲਾਈ ਰੱਖਦਾ, ਪਲਟੀਨਾ ਮੋਟਰਸਾਈਕਲ ਵੀ ਹੈ ਜੀ ਮੇਰੇ ਕੋਲੇ।
ਓਏ ਤੂੰ ਦੁੱਖ ਦੱਸ, ਦੁੱਖ ਕੀ ਦੱਸੀ ਜਾਣਾ ਤੂੰ?
ਆਹੀ ਤਾਂ ਦੁੱਖ ਆ ਜੀ, ਇੰਨਾ ਕੁਝ ਹੋ ਕੇ ਵੀ ਪੰਜਾਬ ਦਾ ਕੋਈ ਮੈਰਿਜ ਬਿਊਰੋ ਨਹੀਂ ਛੱਡਿਆ ਜੀ। ਜਿਹੜੀ ਕੁੜੀ ਦੇਖਦੀ ਆ ਰੱਖੜੀ ਬੰਨ੍ਹ ਜਾਂਦੀ ਹੈ ਜੀ, ਵਿਆਹ ਹੀ ਨਹੀਂ ਹੁੰਦਾ।
ਅੱਛਾ, ਮਤਲਬ ਮੇਨ ਪ੍ਰੋਬਲਮ ਤੇਰੀ ਵਿਆਹ ਵਾਲੀ ਹੈ।
ਹਾਂਜੀ।
ਚੱਲ ਕੋਈ ਨਹੀਂ, ਖੜ ਜਾ ਕੇਰਾਂ, ਮੈਂ ਕਰਦਾ ਰੱਬ ਨਾਲ ਫੋਨ, ਖੜ ਜਾ।
ਬਾਬਾ ਬੰਤ ਜੀ, ਬਾਬਾ ਸਿੱਧਾ ਰੱਬ ਨਾਲ ਗੱਲਾਂ ਕਰਦੇ ਆ ਨਹੀਂ।
ਉਹ ਭਗਤਾ, ਬਾਬਾ ਸੈਟੇਲਾਈਟ ਵਾਲੇ ਫੋਨ ਤੇ ਕਰੇ ਰੱਬ ਨਾਲ ਕਾਰੋਬਾਰ, ਕਿਹੜਾ ਕਦੋਂ ਕਿਹਦੇ ਕੋਲ ਭੇਜਣਾ।
ਬਣਾਵਾ ਸੁਣੋ ਮੂਸੇ ਵਾਲਾ। ਹੈਲੋ, ਕਿਵੇਂ ਆ ਠਾਕਰਾ? ਪਤੰਦਰਾ ਮੀਂਹ ਮੂੰਹ ਪਾ ਦੇ, ਗਰਮੀ ਕਰ ਰੱਖੀ ਐ ਇੰਨੀ। ਕੀ ਮੀਂਹ ਵਾਲਾ ਪਾਣੀ ਜਮਦੂਤ ਦਾ ਝੋਟਾ ਪੀ ਗਿਆ? ਓਏ ਛੱਡ ਪਰੇ ਗੱਲਾਂ ਤੇਰੀਆਂ। ਉਹ ਹਾਂ ਸੱਚ, ਇੱਕ ਦੁਖੀ ਆਤਮਾ ਆਈ ਸੀ ਆਪਣੇ ਵਿਹੜੇ 'ਚ, ਕਹਿੰਦੀ ਮੇਰਾ ਵਿਆਹ ਨਹੀਂ ਹੁੰਦਾ, ਬੜਾ ਟਾਈਮ ਹੋ ਗਿਆ ਭੱਜੇ ਫਿਰਦੇ ਨੂੰ ਵਿਚਾਰੇ ਨੂੰ। ਦੇਖ ਯਾਰ ਮਾੜੀ ਜਿਹੀ ਕੁੰਡਲੀ ਉਹਦੀ। ਨਾ ਬੱਚਾ, ਨਾਂ ਕੀ ਹੈ ਤੁਹਾਡਾ?
ਗੁਲਾਬੋ ਜੀ, ਗੁਲਾਬੋ।
ਗੁਲਾਬੋ ਜੀ, ਹਾਂ। ਕੀ ਘੋਰ ਅਨਰਥ, ਘੋਰ ਅਨਰਥ।
ਬਾਬਾ ਠੰਡਾ ਰਹਿ, ਠੰਡਾ ਰਹਿ ਬਾਬਾ, ਠੰਡਾ ਰਹਿ।
ਚੱਲ ਕੋਈ ਨਹੀਂ, ਮੈਂ ਦੇਖਦਾ, ਖੜ ਜਾ ਕੇਰਾਂ, ਕੋਈ ਨਹੀਂ।
ਬਾਬਾ ਜੀ ਕੀ ਹੋ ਗਿਆ ਜੀ ਕੀ?
ਉਹ ਭਗਤਾ, ਐਡਾ ਵੱਡਾ ਸ਼ਰਾਪ ਤਾਂ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ।
ਬਾਬਾ ਜੀ ਇਹ ਜਿਹਾ ਕਹੇ ਜਿਹਾ ਸ਼ਰਾਪ ਮਿਲ ਗਿਆ ਜੀ ਮੈਨੂੰ।
ਉਹ ਭਗਤਾ, ਤੈਨੂੰ ਕੁੱਕੜਾਂ ਵਾਲੀ ਦੇਵੀ ਦਾ ਸ਼ਰਾਪ ਹੈ, ਕੁੱਕੜਾਂ ਵਾਲੀ ਦੇਵੀ ਦਾ।
ਹੈ ਕੁੱਕੜਾਂ ਵਾਲੀ ਦੇਵੀ ਦਾ?
ਹੋਰ ਪਿਛਲੇ ਜਨਮ 'ਚ ਤੂੰ ਕੋਈ ਕੁੱਕੜ ਮਾਰਿਆ ਹੋਊਗਾ।
ਕੁੱਕੜ ਜੀ।
ਉਹ ਕੁੱਕੜ ਕੁੱਕੜਾਂ ਵਾਲੀ ਦੇਵੀ ਦਾ ਸੀਗਾ।
ਅੱਛਾ ਜੀ।
ਉਹ ਦੇਵੀ ਨੇ ਤੈਨੂੰ ਦਿੱਤਾ ਸ਼ਰਾਪ ਵੀ ਤੇਰਾ ਕਿਸੇ ਜਨਮ ਦੇ ਵਿੱਚ ਵਿਆਹ ਨਾ ਹੋਵੇ।
ਤਾਂ ਹੀ ਮੈਂ ਸੋਚਿਆ ਮੈਨੂੰ ਕੋਈ ਕੁੜੀ ਦੇਖਦੀ ਕਾਹਤੋਂ ਨਹੀਂ।
ਦੇਖੇ ਕਿਵੇਂ, ਆਹੀ ਦਾ ਚੱਕਰ ਹੈ। ਚੱਲ ਕੋਈ ਨਹੀਂ।
ਬਾਬਾ ਜੀ ਹੁਣ ਤੁਸੀਂ ਕਰੋ ਜੀ ਹੀਲਾ, ਤੁਸੀਂ ਕਰਾਉਣਾ ਜੀ ਮੇਰਾ ਵਿਆਹ।
ਓਏ ਕੋਈ ਨਹੀਂ, ਤੂੰ ਬਾਬਾ ਬਿੱਲੂ ਪ੍ਰਸਾਦ ਦੀ ਸ਼ਰਨ ਚ ਆਇਆ, ਖੜ ਜਾ, ਬਾਬਿਆਂ ਨੂੰ ਮਾੜਾ ਜਿਹਾ ਅੰਤਰ ਧਿਆਨ ਹੋਣ ਦੇ ਕੇਰਾਂ।
ਬਾਬਾ ਸੁੱਕਾ ਜੀ, ਬਾਬਾ ਜੀ ਕਰ ਦੇਣਗੇ ਹੀਲਾ।
ਉਹ ਤੈਨੂੰ ਪਤਾ ਨਹੀਂ ਭਗਤਾ, ਬਾਬਾ ਆਪਦੇ ਟਾਈਮ ਦਾ ਰਾਂਝਾ ਰਹਿ ਚੁੱਕਿਆ। ਬਾਬਿਆਂ ਨੂੰ ਤਾਂ ਆਪ ਵੀ ਨਾ ਕਹੇਗੀ।
ਪਕੜਵਾਇਆ ਨਹੀਂ ਦੱਸੀ। ਹਾਂ ਭਗਤਾ, ਇੱਕ ਉਪਾਅ ਹੈਗਾ ਗਾ।
ਹਾਂਜੀ।
ਜੇ ਤੂੰ ਸੋਹਣਾ ਸੁਨੱਖਾ ਤਾਜ਼ਾ ਕੁੱਕੜ ਵਧੀਆ ਬਾਬਿਆਂ ਨੂੰ ਭੇਟ ਕਰ ਦੇ ਤਾਂ ਹੋ ਸਕਦਾ ਤੇਰਾ ਕੋਈ ਹੀਲਾ ਹੋ ਜੇ। ਬਾਕੀ ਖੜ ਜਾ, ਮੈਂ ਚੇਲਿਆਂ ਨਾਲ ਰਾਏ ਮਸ਼ਵਰਾ ਕਰਦਾ। ਕੀ ਮੋਟਾ ਸ਼ਬਦ?
ਬਾਬਾ ਅੰਗਰੇਜ਼ੀ।
ਇੱਕ ਅੰਗਰੇਜ਼ੀ ਦੀ ਵੀ ਮੰਗ ਆਈ ਹੈ ਭਗਤਾ।
ਅੱਛਾ ਜੀ।
ਹਾਂ।
ਪਰ ਜੀ ਤੁਸੀਂ ਕੁੱਕੜ ਤੇ ਅੰਗਰੇਜ਼ੀ ਦਾ ਕਰਨਾ ਕੀ ਹੈ ਜੀ?
ਓਏ ਭਗਤਾ, ਤੈਨੂੰ ਨਹੀਂ ਪਤਾ, ਮੈਂ ਦੋਨੇ ਚੀਜ਼ਾਂ ਐਨਾਕੌਂਡਾ ਦੇ ਜੰਗਲਾਂ 'ਚ ਧਰ ਕੇ ਆਉਂਗਾ।
ਇੰਨੀ ਦੂਰ ਜੀ?
ਉਹ ਤੈਨੂੰ ਜਿਹੜਾ ਕੰਮ ਆਖਿਆ ਤੂੰ ਪਹਿਲਾਂ ਉਹ ਕਰ। ਤੂੰ ਕੁੱਕੜ ਲੈ ਜਲਦੀ ਨਾਲੇ ਦਾਰੂ ਜਲਦੀ ਜਾ।
ਠੀਕ ਹੈ। ਠੀਕ ਹੈ, ਲੈ ਕੇ ਆਉਣਾ ਜੀ, ਲੈ ਕੇ ਆਉਣਾ।
ਬਾਬਾ ਬਣ ਕੀ ਗੱਲ ਓਏ ਬਾਬਾ।
ਬਾਬਾ ਜੀ, ਆਹ ਕੁੱਕੜ ਠੀਕ ਹੈ ਜੀ?
ਇਹ ਤਾਂ ਬੜਾ ਠੀਕ ਹੈ, ਦੇਖੀ ਜਾਈ ਤੂੰ ਕਿਰਾਂ।
ਬਈ ਮੈਨੂੰ ਇੱਥੇ ਕਿਉਂ ਲੈ ਕੇ ਆਏ ਹੋ?
ਭਾਈ ਤੈਨੂੰ ਤਾਂ ਇੱਥੇ ਕੁੱਕੜਾਂ ਵਾਲੀ ਦੇਵੀ ਮਾਤਾ ਨੂੰ ਚੜਾਵਾ ਚੜਾਉਣਾ, ਉਹਦੇ ਲਈ ਲੈ ਕੇ ਆਏ ਆ।
ਕਿਹੜੀ ਕੁੱਕੜਾਂ ਵਾਲੀ ਦੇਵੀ? ਪਤਾ ਹੈ ਆਥਣੇ ਚਾੜ੍ਹ ਦੇਣਗੇ ਮੈਨੂੰ ਕੁੱਕੜ ਤੇ।
ਓਏ ਇਹਨੂੰ ਸਾਈਡ ਤੇ ਧਰ ਭਗਤਾ, ਤੂੰ ਬਾਹਲਾ ਨਾ ਬੋਲ।
ਇੱਧਰ ਰੱਖ, ਵੱਧ ਬੋਲਦਾ ਇਹ।
ਹਾਂ, ਸਾਈਡ ਤੇ ਧਰ ਇਹਨੂੰ।
ਅੰਗਰੇਜ਼ੀ ਕਿੱਧਰ ਰਹਿ ਗਈ?
ਉਹ ਫੜਦੇ ਆ।
ਬਾਬਾ ਅੰਗਰੇਜ਼ੀ।
ਓਏ ਅੰਗਰੇਜ਼ੀ, ਆਹਾ, ਲੈ ਉਹ ਭਗਤਾ ਪਾਟਾ ਬਚਨ ਪ੍ਰਵਾਨ ਹੋਇਆ। ਲੈ ਭਗਤਾ, ਤੇਰੀ ਭੇਟਾ ਪ੍ਰਵਾਨ ਹੋ ਗਈ ਹੁਣ।
ਬਾਬਾ ਜੀ ਫਿਰ ਦੱਸੋ ਜੀ, ਮੇਰੀ ਘਰ ਵਾਲੀ ਕਿੱਥੇ ਮਿਲੂਗੀ ਜੀ?
ਉਹ ਖੜ ਜਾ, ਬਾਬੇ ਨੂੰ ਅੰਤਰ ਧਿਆਨ ਤਾਂ ਹੋ ਜਾਣ ਦੇ ਕਿਰਾਂ।
ਹਾਂਜੀ।
ਹਾਂ ਭਗਤਾ।
ਹਾਂਜੀ।
ਆ ਗਿਆ। ਐਂ ਕਰ, ਨਾਲੇ ਪਿੰਡ 15 ਨੰਬਰ ਗਲੀ 'ਚ ਜਾ, ਭਾਨੇ ਕੀ ਕੁੜੀ ਲੈ, ਤੇਰੀ ਵਹੁਟੀ ਆ, ਲਿਆ ਉਹਨੂੰ, ਲੈ ਭੱਜ।
ਜੈ ਬਿੱਲੂ ਬਾਬੇ ਦੀ, ਜੈ ਬਿੱਲੂ ਬਾਬੇ ਦੀ।
ਜਾ।
ਬਾਬਾ ਨੇ ਆ ਆ ਗਏ ਓਏ।
ਯਾਰ ਮੈਨੂੰ ਤਾਂ ਆਹੀ ਲੱਗਦੀ ਆ।
ਮੈਂ ਤੈਨੂੰ ਕਿੱਥੇ ਲਈ ਆ? ਹਾਂ।
ਆ ਜਾ ਮੇਰੀ ਸੋਹਣੀਏ, ਚੱਲ ਮੇਰੇ ਨਾਲ।
ਵੇ ਕੌਣ ਹੈ ਤੂੰ? ਨੀ ਬੀਬੀ, ਆ ਕੌਣ ਆ ਗਿਆ?
ਨੀ ਕੀ ਹੋ ਗਿਆ?
ਪਤਾ ਨਹੀਂ ਕਿਹੜਾ ਰੋਡ ਪੈਣਾ, ਮੇਰਾ ਹੱਥ ਫੜੀ ਬੈਠਾ ਹੈ।
ਨੀ ਮੈਂ ਦਾਨੀ ਸਿੰਘ ਦਲੀਪੋ ਨਹੀਂ, ਆ ਜਾ।
ਕੀ ਹੋ ਗਿਆ ਨੀ ਸਰਪੰਚ?
ਮੈਂ ਤੇਰਾ ਹੋਣਾ।
ਨੀ ਆ ਜਾ ਬੋਲਾ ਤੂੰ।
ਨੀ ਦੱਸ ਤਾਂ ਦੇ ਫਿਰ ਵੀ ਕੀ ਹੋ ਗਿਆ?
ਨਹੀਂ ਪਤਾ ਨਹੀਂ ਕਿਹੜਾ ਭਰੂਪੀਆ ਜਿਹਾ ਵੜ ਗਿਆ ਘਰੇ।
ਓਏ ਮਰਨਿਆ, ਕੌਣ ਆ ਵੇ ਸਿੱਧਾ ਹੀ ਅੰਦਰ ਵੜ ਗਿਆ?
ਉੱਤੋਂ ਸਾਡੀ ਭੁੰਡ ਤੋਂ ਹੱਥ ਫੜ ਲਿਆ ਵੇ।
ਉਹ ਰੁਕਦਾ ਜਾਓ ਆਂਟੀ ਜੀ, ਮੈਨੂੰ ਤਾਂ ਬਾਬਾ ਬਿੱਲੂ ਪ੍ਰਸਾਦ ਵਾਲਾ ਵਚਨ ਹੋਏ ਨੇ ਸਿੱਧਾ, ਮੈਨੂੰ ਨਾ ਰੱਬ ਦੁਆਰਾ ਵਚਨ ਹੋਏ ਨੇ। ਉਹਨਾਂ ਨੇ ਰੱਬ ਨਾਲ ਗੱਲਾਂ ਕਰਦੇ ਨੇ ਟੈਲੀਫੋਨ ਤੇ, ਉਹਨਾਂ ਨੇ ਦੱਸਿਆ ਮੈਨੂੰ ਕਿ ਇਹਦੇ ਨਾਲ ਵਿਆਹ ਹੋਣਾ ਕੁੜੀ ਨਾਲ ਮੇਰਾ।
ਵੇ ਤੂੰ ਸਾਡੀ ਕੁੜੀ ਜਵਾਨ ਮੁਟਿਆਰ ਤੇ ਤੂੰ ਪੋਈ ਵਰਗਾ, ਕੀ ਲੱਛਣ ਬੜਿਆ ਵਿਗੜੀ ਰਿਹਾ ਤੇਰਾ?
ਉਹ ਨਹੀਂ ਜੀ, ਮੈਨੂੰ ਤਾਂ ਬਾਬਿਆਂ ਦੇ ਵਚਨ ਹੋਏ ਨੇ।
ਨੀ ਕਰਦਾ ਕੀ ਨੀ? ਚਾਰ ਸਲੇਟ ਮਾਰੋ ਨੀ ਇਹਦੇ ਚਾਰ ਜੁੱਤੇ ਤੇ ਸਿੱਟੋ ਨੀ ਇਹਨੂੰ।
ਹਾਏ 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 ਜੀ ਹਾਏ।
ਨੀ ਰੁਕ ਜਾ, ਨਹੀਂ ਰੁਕ ਜਾ ਭੈਣ, ਰੁਕ ਜਾ। ਪਹਿਲੇ ਤੂੰ ਪੁੱਛ ਲਈਏ ਕਿਹੜਾ ਆ ਗਿਆ, ਕਿਹੜਾ ਆ ਗਿਆ ਗੜ ਬੰਦਾ, ਕਿਹੜਾ ਆ ਗਿਆ?
ਬਾਬਾ ਬਿੱਲੂ ਪ੍ਰਸਾਦ ਹੈ ਜੀ, ਉਹਨੇ ਕਿਹਾ ਸੀ ਜੀ।
ਚੱਲ ਵੇ ਡਮਰੂ ਜਾ, ਕਿਹੜਾ ਬਾਗੜ ਬਿੱਲਾ?
ਨੀ ਵੇ ਕਿਹੜਾ ਬਿੱਲਾ ਬਦਮਾਸ਼? ਉਹ ਬਿੱਲਾ ਪ੍ਰਸਾਦ ਨਹੀਂ ਚਾਚੀਏ, ਬਿੱਲੂ ਪ੍ਰਸਾਦ ਆ।
ਆਹ ਕਿਹੜਾ ਬਿੱਲੂ ਟਿੱਲੂ ਪ੍ਰਸਾਦ, ਤੂੰ ਚੱਲ।
ਬਾਬਾ, ਕਿਹੜੀ ਕੁੜੀ ਮਿਲਣੀ ਸੀ? ਮੈਨੂੰ ਤਾਂ ਕੁੱਟ ਪਵਾਤੀ ਬੁੜੀਆਂ ਤੋਂ, ਇੰਨਾ ਮਾਰਿਆ ਮੈਨੂੰ।
ਆ ਕਿਹਨੂੰ ਲਈ ਆਉਣਾ ਬੁੜੀਆਂ ਜੀਆਂ ਨੂੰ?
ਉਹੀ ਬੁੜੀਆਂ ਨੇ।
ਬਾਬਾ, ਘੇਰਾ ਪੈ ਗਿਆ ਓਏ ਬਾਬਾ।
ਮੈਨੂੰ ਮਾਫ ਕਰ ਦਿਓ ਜੀ, ਮੈਂ ਇਹੋ ਜਿਹੀ ਗਲਤੀ ਕਦੇ ਨਹੀਂ ਕਰਦਾ।
ਮਾਫ ਕਰੋ ਜੀ ਸਾਨੂੰ, ਅਸੀਂ ਨਹੀਂ ਐਂ ਕਰਦੇ ਦੁਬਾਰਾ, ਪੈਸੇ ਪਿੱਛੇ।
ਧੰਨਵਾਦ ਜੀ, ਸਾਡੀ ਸਕਿੱਟ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਆਪਣੀ ਇਸ ਸਕਿੱਟ ਰਾਹੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਕਿਸੇ ਵੀ ਪਖੰਡੀ ਸਾਧਾਂ ਦੀਆਂ ਗੱਲਾਂ 'ਤੇ ਨਹੀਂ ਆਉਣਾ ਚਾਹੀਦਾ ਅਤੇ ਨਾ ਹੀ ਵਹਿਮਾਂ ਭਰਮਾਂ 'ਤੇ ਪੈਣਾ ਚਾਹੀਦਾ। ਸਾਨੂੰ ਸਾਰਿਆਂ ਦੇ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ। ਧੀਆਂ ਭੈਣਾਂ ਸਭ ਦੇ ਸਾਂਝੀਆਂ ਹੁੰਦੀਆਂ ਨੇ। ਧੰਨਵਾਦ।